25-24 रुपया। आ मुझको कहा कि तेरे बेटा का एक्सीडेंट हो जाएगा, तेरे लड़की के पेट में दर्द हो रहा है।
बहरूपिये बंदे थे।
हैं?
बहरूपिये बंदे थे।
ਉਹ ਕਹਿੰਦੇ ਨਕਲੀ ਮਹੰਤ ਬਣੇ ਤੁਸੀਂ।
नहीं, बहरूपिया बंदा भी।
क्या बहरूपिये बने हो? क्या करते हो आप?
बहरूपिया में हर एक रोल करता हूँ, जैसे रावण का, जोकर का।
तो पकड़ा क्यों है आपको? पकड़ा क्यों है फिर?
ये सोच रहे कि बाबा जी ਅਸੀਂ ਮਹੰਤ ਬਣੇ ਹੋਏ।
ਇੱਧਰ ਬਣਾਇਓ ਜੀ।
शनिवार का भी आधा तोला सोना 25-24 रुपया।
ਇੱਧਰ ਬਣਾਓ ਜੀ, ਇੱਧਰ
आ मुझको कहा कि तेरे बेटा का एक्सीडेंट हो जाएगा, तेरे लड़की के पेट में दर्द हो रहा है।
कौन ये लेके गए?
नहीं, दोसर थी, हम पटक दिया और सारे कुछ नहीं।
ਸਾਡੇ ਮਹੱਲੇ ਦੇ ਆਂਟੀ ਇਹਨਾਂ ਦੇ ਘਰੇ ਚੋਰੀ ਹੋਈ।
ਨਹੀਂ ਬਾਬਾ ਜੀ, ਹੈ ਕੌਣ? ਉਹ ਕਹਿੰਦੇ ਕਿ ਆਪਾਂ ਰੋਲ ਕਰਦੇ ਆ ਕੋਈ ਜਿਹੜੇ ਕਹਿੰਦੇ ਕੋਈ ਮਹੰਤ ਬਣੇ ਨਹੀਂ ਕਹਿੰਦੇ ਅਸੀਂ।
ਰੋਲ ਦੇਖੋ, ਰੋਲ ਮੇਰੀ ਗੱਲ ਸੁਣ, ਰੋਲ ਜੋ ਮਰਜ਼ੀ ਕਰਦੇ ਹੋਣ ਕਰਨ, ਸਾਨੂੰ ਰੋਲਾਂ ਨਾਲ ਕੋਈ ਮਤਲਬ ਨਹੀਂ ਸਾਨੂੰ, ਠੀਕ ਹੈ ਜੀ? ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਤਾੜੀਆਂ ਮਾਰ ਮਾਰ ਕੇ ਲੋਕਾਂ ਦੀਆਂ ਜਨਾਨੀਆਂ ਨੂੰ ਤੰਗ ਕਰਦੇ ਆ, ਇਹਨਾਂ ਦਾ ਕੀ ਮਤਲਬ ਆ?
ਅੱਛਾ, ਤਾੜੀਆਂ ਮਾਰਦਾ?
ਤਾੜੀਆਂ ਮਾਰੀਆਂ, ਉਹ ਸੂਟ ਪਾ ਕੇ, ਕਿਸੇ ਇੱਕ ਨੇ ਸੂਟ ਪਾਇਆ ਸੀ ਉੱਤੋਂ ਦੀ, ਥੱਲਿਓਂ ਦੀ ਪੈਂਟ ਸ਼ਰਟ ਪਾਈ, ਪੈਂਟ ਸ਼ਰਟ ਲਾਹ ਕੇ ਉਹ ਸੂਟ ਲਾਹ ਕੇ ਭੱਜ ਗਿਆ, ਪੈਂਟ ਸ਼ਰਟ ਪਾ ਕੇ ਭੱਜ ਗਿਆ ਆ ਉਹ। ਸੂਟ ਇੱਥੇ ਹੀ ਆ ਉਹਦਾ।
ਮਤਲਬ ਕਿ ਇਹ ਬਹਿਰੂਪੇ ਦੇ ਨਾਮ ਦੇ ਵਿੱਚ ਜਿਹੜਾ ਕਿ ਲੋਕਾਂ ਵਧਾਈਆਂ ਮੰਗਦੇ ਆ, ਕਹਿੰਦਾ ਮਤਲਬ ਫਿਰ।
ਦੇ ਜੀ, ਨਹੀਂ ਤੇ ਸਾਨੂੰ ਇਹਨਾਂ ਦੀ ਕੀ ਤਕਲੀਫ ਆ? ਸਾਨੂੰ ਕੁਛ ਨਹੀਂ ਇਹਨਾਂ ਦੇ ਨਾਲ, ਸਾਡਾ ਮੈਟਰ ਕੋਈ ਨਹੀਂ ਇਹਨਾਂ ਦੇ ਨਾਲ, ਠੀਕ ਹੈ ਜੀ? ਜਦੋਂ ਲੋਕਾਂ ਨੂੰ ਸਾਡੇ
ਇਹ ਸੂਟ ਪਾਇਆ ਹੋਇਆ ਸੀ?
ਸੂਟ, ਲੇਡੀ ਸੂਟ ਆ।
ਬਿਲਕੁਲ, ਆ ਦੇਖ ਸਕਦੇ ਹੋ ਜੀ, ਲੇਡੀ ਸੂਟ ਪਾਇਆ ਹੋਇਆ ਸੀ ਤੇ ਦੇਖੋ ਜੀ, ਤੇ ਤਾੜੀਆਂ ਮਾਰ ਕੇ ਲੋਕਾਂ ਨੂੰ ਜਿਹੜਾ ਤੰਗ, आपको तंग करते थे ये?
मुझको की कहा?
ਇਹਨਾਂ ਦੇ ਘਰੋਂ ਚੋਰੀ ਕਰਕੇ ਲੈ ਗਏ।
ਚੋਰੀ ਕਰਕੇ ਲੱਗੇ ਕਿਹੜੀ?
ਹਾਂਜੀ, ਇਹਨਾਂ ਦੇ ਘਰੋਂ ਪਹਿਲੋਂ 10-20 ਦਿਨ ਦੀ ਗੱਲ ਆ, ਕਹਿੰਦੀ ਸ਼ਨੀਵਾਰ ਦੀ, ਕਿਤਨੇ ਦਿਨ ਕੀ ਬਾਤ ਹੈ?
शनिवार के दिन।
ਸ਼ਨੀਵਾਰ ਦੇ ਦਿਨ ਇਹ ਕਹਿੰਦੀ ਸੂਟ ਪਾ ਕੇ ਤਾੜੀਆਂ ਮਾਰ ਕੇ ਸਾਡੇ ਘਰੋਂ ਪੈਸੇ ਲੈ ਗਏ ਕੱਢ ਕੇ ਘਰੋਂ। ਹੋਰ ਦੱਸੋ, ਹੁਣ ਕਿਹਨਾਂ ਤੇ ਯਕੀਨ ਕਰੀਏ ਅਸੀਂ ਲੋਕ?
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਬਾਬਾ ਜੀ ਏਦਾਂ ਫੜੇ ਇਹਨਾਂ ਨੂੰ?
ਸਾਨੂੰ ਸਾਡੇ ਲੋਕਾਂ ਦੇ ਜਮਾਨਾ ਨੇ ਆ ਕੇ ਦੱਸਿਆ, ਕਹਿੰਦੇ ਤਾੜੀਆਂ ਮਾਰਨ ਡਏ ਕਿਸੇ ਦੇ ਘਰ 'ਚ ਵੜ ਕੇ, ਉਹਨਾਂ ਦੇ ਕੱਲੀ ਬਹੂ ਸੀ ਘਰ ਦੇ ਵਿੱਚ।
ਇਹ ਕਿੰਨੇ ਜਣੇ ਟੋਟਲ ਹੈ?
ਇਹ ਚਾਰ ਜਣੇ ਸੀ। ਦੋ ਮੁੰਡੇ, ਦੋ ਕੁੜੀ, ਆ ਜਿਹੜੇ ਸੂਟ ਪਾ ਕੇ ਬਣਿਆ।
ਚਾਰ ਜਣੇ?
ਹਾਂਜੀ।
ਬਿਲਕੁਲ, ਇਹ ਦੇਖ ਸਕਦੇ ਹੋ ਲੈਦਰ ਕੰਪਲੈਕਸ। ਬਾਬਾ ਜੀ ਦੇਖੋ ਸਾਈਡ ਤੇ ਮਾੜਾ ਜਿਹਾ। ਉਹ ਕਹਿੰਦੇ ਤੁਸੀਂ ਚੋਰੀਆਂ ਕਰਦੇ ਹੋ, ਕਹਿੰਦੇ ਤੁਸੀਂ ਇਹ।
ਕਿਸੇ ਦੇ ਘਰੇ ਚੋਰੀ ਵੀ ਨਹੀਂ ਕੀਤੀ।
ਨਹੀਂ, ਫਿਰ ਘਰ ਦੇ ਵਿੱਚ ਵੜ ਕੇ ਤੁਸੀਂ, ਤੁਹਾਨੂੰ ਉਹ ਅਧਿਕਾਰ ਹੈਗਾ ਕੋਈ ਤਾੜੀਆਂ ਮਾਰ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ?
ਕਿਸੇ ਦੇ ਘਰੇ ਗਿਆ ਵੀ ਨਹੀਂ ਉਹ ਬਾਬਾ ਜੀ ਅੱਠ
ਆਹ ਦੇਖੋ, ਲੋਕ ਖੜੇ ਹੋ ਕਹਿ ਰਹੇ ਆ।
ਨਹੀਂ, ਬਾਬਾ ਜੀ, ਉਹ ਦੂਜੇ ਮੁੰਡੇ ਦੀ ਗੱਲ ਕਰ ਨਹੀਂ ਸੀ।
ਬਾਬਾ ਜੀ ਕਹਿੰਦੇ ਮੇਰੀ ਗੱਲ ਨਹੀਂ ਕਰ ਰਹੇ, ਕਿਸੇ ਹੋਰ ਦੀ ਗੱਲ ਕਰ ਰਹੇ ਕਹਿੰਦੇ। ਉਹ ਕਹਿੰਦਾ ਮੇਰੀ ਗੱਲ ਨਹੀਂ ਕਰਦੇ ਵੇ, ਕਹਿੰਦੇ ਕਿ ਮੈਂ ਨਹੀਂ ਮੰਗਦਾ ਤਾੜੀਆਂ ਮਾਰ ਕੇ।
ਮੰਗਦਾ ਆ।
ਨਹੀਂ ਮੰਗਦਾ। ਪਿੱਛੇ ਹੋ ਥੋੜਾ ਜਿਹਾ, ਇੱਧਰ ਫਰੇਮ ਬਣਾਓ, ਇੱਧਰ ਦੇਖੋ।
ਪੁਲਿਸ ਕਿਉਂ ਨਹੀਂ ਆਉਂਦੀ? ਅੱਧਾ ਘੰਟਾ ਹੋ ਗਿਆ, ਗੱਲ ਕੀ ਹੈ?
ਕੀਤਾ ਹੈ।
ਪੰਜਾਬ ਪੁਲਿਸ ਹੀ ਫੁੱਦੂ ਆ, ਏਦਾਂ ਦੇ ਨੂੰ ਕੋਈ ਫੜਦੀ ਨਹੀਂ। ਪੰਜਾਬ ਪੁਲਿਸ ਕੋਲ ਹੈ ਹੀ ਨਹੀਂ ਤੜ। ਲੋਕਾਂ ਦੇ ਇੰਨੀ ਚੋਰੀ ਹੁੰਦੀਆਂ, ਬੱਚੇ ਚੋਰੀ ਹੁੰਦੇ, ਪੁਲਿਸ ਨੂੰ ਹੋਵੇ ਤੇ ਏਦਾਂ ਦਾ ਕੰਮ ਨਾ ਹੋਵੇ। ਆ ਨਕਲੀ ਬੰਦੇ ਫੜੇ ਜਾਣ, ਠੀਕ ਹੈ ਨਾ? ਦੇਖੋ ਆ ਲਾਈਟਾਂ ਤੇ ਇੰਨੇ ਨੇ, ਚੌਂਕਾਂ ਤੇ ਇੰਨੇ ਨਕਲੀ ਮੁੰਡੇ ਮੰਗ ਜਿਹੜੇ ਮਹੰਤ ਬਣ ਕੇ।
ਤੁਸੀਂ ਕਿਉਂ ਨਹੀਂ ਮੁੱਦਾ ਕਿਉਂ ਨਹੀਂ ਚੱਕਦੇ? ਕਿਉਂ ਨਹੀਂ ਕੁਝ ਕਹਿੰਦੇ ਤੁਸੀਂ?
ਅਸੀਂ ਕੀ ਚੱਕੀ ਅਸੀਂ?
ਕਿ ਕਿਸੇ ਘਰੇ ਜਾਂਦੇ ਹੋ ਤੇ ਲੋਕਾਂ ਦੇ ਵੀ ਤੁਹਾਡੇ ਤੇ ਵਿਸ਼ਵਾਸ ਉੱਠਦਾ ਜੇ ਇਦਾਂ ਦੇ ਲੋਕ ਇਦਾਂ ਕੰਮ ਖਰਾਬ ਕਰਨਗੇ ਤੁਹਾਡਾ ਵੀ।
ਅਸੀਂ ਕਹਿੰਦੇ ਨੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਕਾਰਵਾਈ ਕਿਉਂ ਨਹੀਂ ਪੁਲਿਸ ਕਰਦੀ? ਪੁਲਿਸ ਵੀ ਵਿਕੀ ਹੋਈ ਆ, ਚਾਰ ਪੈਸੇ ਲੈਂਦੀ ਆ ਤਾਂ ਬਸ।
ਤੁਸੀਂ ਕਿੱਦਾਂ ਕਹਿ ਸਕਦੇ ਪੁਲਿਸ ਵਿਕੀ ਵੀ ਜੀ?
ਬਾਬਾ ਇੰਨੀ ਗੱਲ ਕਿਉਂ ਕਹੀ ਜਾਂਦੇ ਪਏ ਹੋ?
ਯਾਰ ਪਿੱਛੇ ਹੋ ਜਾ ਗੁੱਲੂ ਭਾਈ, ਉੱਪਰ ਚੜ ਗਏ ਹੋ ਯਾਰ। ਲੋ ਬਿਲਕੁਲ ਦੇਖ ਸਕਦੇ ਹੋ, ਥੱਪੜਾ ਥੱਪੜੀ ਵੀ ਹੋ ਰਹੀ ਹੈ।
ਰੁਪਿਆ ਬੰਦਾ ਹੋਇਆ।
ਯਾਰ ਗੁੱਲੂ ਭਾਈ, ਥੋੜਾ ਪਿੱਛੇ ਹੋ ਜਾਓ।
ਬੰਦੇ ਹੋ ਤੇ ਯਹਾਂ ਪਰ ਕੀ ਕਰ ਰਹੇ ਹੋ? ਮੈਂ ਰੋਡ
ਨਹੀਂ, 20 25 ਮਤਲਬ ਕਿਸੇ ਮੁੰਡੇ ਲੈ ਕੇ ਆਂਦਾ?
20 25 ਮੁੰਡੇ ਲੈ ਕੇ ਆਈ, ਇਹ ਨਹੀਂ ਪਤਾ ਕਿੱਥੋਂ ਆਏ ਸੀ।
ਨਹੀਂ, ਬਾਬਾ ਜੀ ਕਹਿੰਦੇ ਕਿ ਤਾੜੀਆਂ ਮਾਰਦਾ, ਤਾੜੀਆਂ ਮਾਰਦਾ।
ਤਾੜੀਆਂ ਮਾਰਦੇ ਆ।
ਪਹਿਲੇ ਨੇ ਸੂਟ ਪਾਇਆ ਹੋਇਆ ਸੀ?
ਹਾਂਜੀ, ਸੂਟ ਪਾਇਆ ਹੀ ਇਹਨਾਂ ਨੇ।
ਆ ਦੇਖੋ।
ਦੇਖੋ ਜੀ, ਉਹ ਤਾਂ ਕਹਿੰਦੇ ਮੈਂ ਆਇਆ ਤਾਂ
ਬਿਲਕੁਲ ਦੇਖ ਸਕਦੇ ਹੋ, ਲੋਕਾਂ ਦੇ ਘਰਾਂ ਦੇ ਵਿੱਚ ਤਾੜੀਆਂ ਮਾਰਦੇ ਸੀ ਇਹ ਲੋਕ ਜਿਹੜੇ ਡੁਪਲੀਕੇਟ ਜਿਹੜੇ ਮਹੰਤ ਬਣੇ ਹੋਏ। ਦੇਖੋ ਜੀ, ਮੌਕੇ ਤੇ ਬਾਬਾ ਜੀ ਆਏ, ਉਹ ਕਹਿੰਦੇ ਕਿ ਇਹ
ਬਾਬਾ ਜੀ ਆਏ ਨੇ, ਉਹ ਕਹਿੰਦੇ ਮੁੰਡੇ
ਸਿੱਧਾ ਕਰੋ। ਬਿਲਕੁਲ ਦੇਖ ਸਕਦੇ ਹੋ ਜਿਹੜੇ ਫੜੇ ਆ ਤਿੰਨ ਵਿਅਕਤੀ।
ਆਉਂਦੇ ਆ ਗਏ, ਆਉਂਦੇ।
ਇਹ ਬਾਈਕ ਇਹਦੀ ਹੈ।
ਇਹ ਦੇਖੋ ਜੀ, ਸਾਡਾ ਇਲਾਕਾ
ਉਹ ਪਿੱਛੇ ਬਾਈਕ ਖੜੀ ਆ। ਫੋਨ ਸਿੱਧਾ ਕਰੋ ਭਾਈ, ਫੋਨ ਫੜੀ ਮੇਰਾ ਯਾਰ।
ਰੁਪਿਆ ਬੰਦਾ ਬਾਬਾ ਜੀ,
ਆ ਦੇਖੋ ਨੰਬਰ ਪਲੇਟਾਂ, ਨੰਬਰ ਪਲੇਟਾਂ ਦੇਖੋ, ਮੋਟਰਸਾਈਕਲਾਂ ਤੇ ਲਾ ਕੇ ਵਿੱਚ ਰੱਖੀਆਂ ਪਈਆਂ ਇਹਨਾਂ ਨੇ।
ਹਾਂਜੀ, ਬਾਬਾ ਜੀ, ਇਹ ਨੰਬਰ ਪਲੇਟ ਤੇ ਹੈ ਹੀ ਨਹੀਂ ਇਹਨਾਂ ਦੇ। ਨੰਬਰ ਪਲੇਟ ਕਿੱਥੇ ਬਾਈਕ ਦੀ? ਦਿਖਾ ਦੇ ਆ ਬਿਲਕੁਲ ਆ ਦੇਖ ਸਕਦੇ ਹੋ, ਇਹ ਮੋਟਰਸਾਈਕਲ ਤੇ ਆਏ ਸੀ।
ਬਾਬਾ ਜੀ।
ਇਹ ਦੇਖੋ ਜੀ, ਨਾ ਤੇ ਅੱਗੇ ਨੰਬਰ ਹੈ ਤੇ ਨਾ ਤੇ ਪਿੱਛੇ ਨੰਬਰ ਹੈ, ਦੇਖ ਸਕਦੇ ਹੋ।
ਚਲੋ ਅੱਗੇ।
ਤੇ ਹੋਰ ਵੀ ਤੁਹਾਨੂੰ ਦਿਖਾਵਾਂਗੇ।
ਬਾਈਕ ਆਇਆ।
ਇੱਕ ਇਹ ਬਾਈਕ ਹੈ ਜੀ ਜਿੱਥੇ ਇੱਧਰ ਦਿਖਾਣਾ। ਹਾਂਜੀ ਹਾਂਜੀ। ਇਹ ਬਾਈਕ ਹੈ ਜੀ, ਦੇਖ ਸਕਦੇ ਹੋ, ਨਾ ਤੇ ਇਹ ਸਪਲੈਂਡਰ ਮੋਟਰਸਾਈਕਲ ਹੈ। ਇਹ ਵੀ ਨਹੀਂ ਪਤਾ ਕਿ ਜਿਹੜਾ ਚੋਰੀ ਦੇ ਹੋਣਗੇ, ਕਿਉਂਕਿ ਨੰਬਰ ਪਲੇਟ ਦੋਨਾਂ ਦੇ ਅੱਗੇ ਪਿੱਛੇ ਨਹੀਂ ਹੈ। ਤੇ ਦੋ ਇੱਕ ਮਹੰਤ ਨੂੰ ਫੜਿਆ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਤਾੜੀਆਂ ਮਾਰਦਾ। ਬਾਬਾ ਜੀ, ਕਿੱਦਾਂ ਦੇਖਦੇ ਹੋ ਕਿ ਇਦਾਂ ਦੇ ਲੋਕ, ਵਿਸ਼ਵਾਸ ਨਹੀਂ ਉੱਠਦਾ ਤੁਹਾਡੇ ਤੇ ਵੀ ਫਿਰ ਜੇ ਇਦਾਂ ਦੇ ਕੰਮ ਕਰਨਗੇ ਲੋਕ?
ਦੇਖੋ, ਆ ਲਾਗੇ ਇੱਕ ਭਈ ਰਾਣੀ ਸੀ ਵਿਚਾਰੀ, ਉਹ ਤੁਹਾਡੇ ਦੇ ਮੂੰਹ ਤੇ ਕਹਿ ਰਹੀ ਨਾ ਵੀ ਕਹਿੰਦੀ ਇਹਨਾਂ ਨੇ ਚੋਰੀ ਕੀਤੀ ਸਾਡੇ ਪਹਿਲਾਂ, ਸ਼ਨੀਵਾਰ ਦੇ ਦਿਨ ਆ, ਇਹਨਾਂ ਨੇ ਇਦਾਂ ਦਾ ਕੀਤਾ ਆ। ਹੁਣ ਜੇ ਇਹ ਮਹੰਤ ਹੀ ਬਦਨਾਮ ਹੋਣੇ ਆ, ਇਹ ਬਦਨਾਮ ਕੌਣ ਹੋਣੇ? ਮਹੰਤ। ਹਾਂਜੀ।
ਬਿਲਕੁਲ ਦੇਖ ਸਕਦੇ ਹੋ ਮਹੱਲੇ ਦੇ ਵਿੱਚ ਜਿਹੜਾ ਤੇ ਵਧਾਈਆਂ ਮੰਗ ਰਹੇ ਸੀ ਤੇ ਹੁਣ ਫੜ ਕੇ ਲੈ ਕੇ ਜਾਇਆ ਜਾ ਰਿਹਾ ਉਹਨਾਂ ਨੂੰ। ਇੱਧਰ ਲਿਆ ਇੱਧਰ। ਹਾਂ, ਤੁਹਾਡੇ ਨਾਲ।
ਬਿਲਕੁਲ ਇਹ ਦੇਖ ਸਕਦੇ ਹੋ।
ਬਾਬਾ ਨਾਮ ਇੱਧਰ ਲਿਆ, ਇੱਧਰ।
ਲਵਾਓ ਇਹਦੇ ਵਾਲ ਕਟਾਓ, ਇਹਦੇ ਕੱਪੜੇ ਵੀ ਲਵਾਓ, ਇਹਨੂੰ ਚੰਗਾ ਭਲਾ
ਇੱਧਰ ਲਿਆ ਅੱਗੇ। ਆ ਦੋ, ਇਹ ਦੋ ਜਣੇ ਫੜੇ ਨਾਲ। ਕੀ ਕੰਮ ਕੀ ਤੁਹਾਡਾ ਵੈਸੇ ਉਹਦਾ ਕੰਮ ਕੀ ਹੈ?
ਯਾਰ ਯਾਰ ਵੀਰੇ ਯਾਰ।
ਤੇ ਬਰੂਪੀਆ ਤੇ ਤੂੰ ਬਣਿਆ ਨਹੀਂ ਹੈਗਾ।
ਇਹ ਝੂਠ ਮਾਰਦੇ ਨੇ ਭਾਜੀ।
ਬਾਬਾ ਜੀ, ਇੱਧਰ। ਬਾਬਾ ਜੀ, ਉਹ ਕਹਿੰਦਾ ਆਪਾਂ ਬਰੂਪੀਏ ਜਿਹੜੇ ਨਾਲ ਕਹਿੰਦੇ ਆ ਬਰੂਪੀਏ ਹੈਗੇ ਨਾਲ।
ਕੱਪੜੇ ਲਵਾਏ ਜਾਣ, ਵਾਲ ਕਟਾ ਕੇ ਭੇਜਣ ਚੰਗੇ ਪ੍ਰੋਪਰ ਬੰਦਾ
ਮੈਂ ਕਹਿੰਦੀ ਜੇ ਇਹ ਬਰੂਪੀਏ ਹੈ ਨਾ, ਇਹ ਬਰੂਪੀਏ ਆ ਜਿਨ੍ਹਾਂ ਦੇ ਘਰੇ ਤਾੜੀਆਂ ਮਾਰ ਕੇ ਮੰਗਦੇ ਸੀ, ਉਹਨਾਂ ਦੇ ਘਰਾਂ 'ਚ ਵੀ ਤੁਹਾਨੂੰ ਲੈ ਜਾਂਦੀਆਂ।
ਉਹ ਵੀ ਕਹਿ ਰਹੇ ਨੇ ਖੁਦ ਆ ਕੇ ਇੱਥੇ।
ਉਹ ਅਗਲੇ ਕੱਲੀ ਜਨਾਨੀ ਸੀ ਉਹਨਾਂ ਦੇ ਘਰੇ ਜਿਨ੍ਹਾਂ ਨੇ ਤਾੜੀਆਂ ਮਾਰ ਰਹੇ ਸੀ ਘਰ ਦੇ ਵਿੱਚ।
ਅੱਛਾ ਜੀ।
ਹੋਰ ਦੱਸੋ, ਜੇ ਉਹਨਾਂ ਦੇ ਕੋਈ ਵਾਰਦਾਤ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ?
ਨੋ ਉਹਨਾਂ ਦੀ ਘਰੇ ਕੱਲੀ ਸੀਗੀ।
ਜਿਨ੍ਹਾਂ ਦੇ ਘਰੇ ਤਾੜੀਆਂ ਮਾਰਦੇ।
ਕੱਲੀ ਉਹਨਾਂ ਦੀ, ਉੱਤੋਂ ਨੇ ਨੰਬਰ ਪਲੇਟਾਂ ਲਾਈਆਂ ਪਈਆਂ ਮੋਟਰਸਾਈਕਲ ਦੀਆਂ।
ਠੀਕ ਹੈ ਜੀ।
ਕੱਲ ਕੋਈ ਵਾਰਦਾਤ ਹੋ ਜਾਵੇ, ਕੀ ਕਹਿਣਾ? ਸਾਡੀ ਇਹਨਾਂ ਨੇ ਫੜਿਆ, ਦੇਖੋ ਆ ਵੀ ਸੋਨੀਆ ਮਾਈ ਜੀ ਨੇ ਫੜਿਆ।
ਹਾਂ।
ਸੋਨੀਆ ਮਹੰਤ ਜੀ ਨੇ ਫੜਿਆ ਇਹਨਾਂ ਨੂੰ।
ਉੱਥੋਂ ਫੜਿਆ ਘਰੋਂ ਉਹਨਾਂ ਦੇ।
ਨਾ ਫੜਦੇ ਤਾਂ ਦੌੜ ਗਏ ਸੀ।
ਨਿਕਲ ਗਏ ਸੀ ਇਹਨਾਂ ਨੂੰ। ਸਾਨੂੰ ਗਲੀਆਂ ਗਲੀ ਦੜਾਇਆ ਇਹਨਾਂ ਨੇ।
ਜੇ ਦੇਖੋ-
ਅੱਛਾ, ਗਲੀਆਂ ਗਲੀਆਂ ਦੌੜਾਇਆ ਇਹਨਾਂ ਨੇ।
ਇਹ ਕਹਿੰਦੇ ਸੀ ਬਹਿਰੂਪੀਏ ਆ, ਅਸੀਂ ਮੰਗਦੇ ਨਹੀਂ, ਅਸੀਂ ਕੁਛ ਨਹੀਂ ਛੇੜਦੇ ਫਿਰ।